ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਜੀ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਇੱਥੇ ਜੀ ਅੱਜ ਦੇ ਵਲੌਗ ਵਿੱਚ ਆਪਾਂ ਬਣਾਉਣ ਲੱਗੇ ਹਾਂ ਵੇਸਣ ਦੀ ਨਵੇਂ ਤਰੀਕੇ ਨਾਲ ਸਬਜ਼ੀ, ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਤੇ ਚਲੋ ਜੀ, ਮੈਂ ਤੁਹਾਨੂੰ ਵਿਖਾਉਣੀ ਆ ਆਪਾਂ ਕਿਵੇਂ ਬਣਾਈ ਸੀ ਇਹ ਸਬਜ਼ੀ। ਸਬਜ਼ੀ ਦਾ ਨਾਂ ਹੈ ਜੀ ਆਲੂ ਗੱਟੇ ਦੀ ਸਬਜ਼ੀ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਆਪਣੇ ਘਰ 'ਚ, ਬਹੁਤ ਸਵਾਦ ਬਣਦੀ, ਸਾਰਿਆਂ ਨੂੰ ਬਹੁਤ ਪਸੰਦ ਆਉਂਦੀ, ਬੱਚੇ ਵੀ ਬਹੁਤ ਚਾਅ ਨਾਲ ਖਾਂਦੀ ਆ ਸਬਜ਼ੀ। ਇੱਧਰ ਜੀ ਮੈਂ ਥੋੜ੍ਹਾ ਵੇਸਣ ਲੈ ਲਿਆ ਸੀਗਾ ਅਤੇ ਉਹਦੇ ਵਿੱਚ ਪਾ ਲਿਆ ਜੀ ਲੂਣ, ਮਿਰਚ, ਹਲਦੀ, ਅਤੇ ਥੋੜ੍ਹਾ ਥੋੜ੍ਹਾ ਹੀ ਪਾਉਣਾ ਵਾ, ਕਿਉਂਕਿ ਆਪਾਂ ਹੋਰ ਸਬਜ਼ੀ ਵਿੱਚ ਵੀ ਬਾਅਦ ਵਿੱਚ ਲੂਣ ਮਿਰਚ ਪਾਉਣਾ ਹੁੰਦਾ, ਇਹਦੇ 'ਚ ਬਿਲਕੁਲ ਥੋੜ੍ਹਾ ਥੋੜ੍ਹਾ ਜਿਹਾ ਲੂਣ ਮਿਰਚ ਪਾਉਣਾ ਵਾ। ਅਤੇ ਫਿਰ ਇਹਨੂੰ ਆਟੇ ਦੇ ਪੇੜੇ ਕੁ ਜਿੰਨਾ ਆਪਾਂ ਗੋ ਲੈਣਾ ਵਾ ਅਤੇ ਥੋੜ੍ਹਾ ਸਖਤ ਕਰ ਲੈਣਾ ਵਾ ਇਹਨੂੰ, ਅਤੇ ਜ਼ਿਆਦਾ ਵੀ ਸਖਤ ਨਹੀਂ ਕਰਨਾ, ਕਿਉਂਕਿ ਜ਼ਿਆਦਾ ਸਖਤ ਹੋ ਜੇ ਨਾ ਫਿਰ ਭੁਰ ਜੇ ਜਾਂਦਾ ਵਾ। ਥੋੜ੍ਹਾ ਜਿਹਾ ਮੁਲਾਇਮ ਜਿਹਾ, ਮਤਲਬ ਕਿ ਜਿਵੇਂ ਪੇੜਾ ਆਪਾਂ ਕਰਦੇ ਹਾਂ ਰੋਟੀ, ਐਵੇਂ ਬਣਾ ਲੈਣਾ ਆਟੇ ਨੂੰ। ਅਤੇ ਫਿਰ ਇਹਦੀਆਂ ਵੱਟੀਆਂ ਜਿਹੀਆਂ ਵੱਟ ਲੈਣੀਆਂ ਵਾ, ਕਿ ਜਿਵੇਂ ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਵੇਸਣ ਲੈ ਸਕਦੇ ਹੋ। ਮੈਂ ਤਾਂ ਥੋੜ੍ਹਾ ਜਿਹਾ ਲਿਆ ਸੀ, ਕਿਉਂਕਿ ਮੈਂ ਤਿੰਨਾਂ ਕੁ ਜਾਣਿਆਂ ਵਾਸਤੇ ਬਸ ਸਬਜ਼ੀ ਬਣਾਉਣੀ ਸੀਗੀ, ਅਤੇ ਵਧੀਆ ਇਹਦੇ ਨਾਲ ਸਵੇਰੇ ਸ਼ਾਮ ਦਾ ਮਤਲਬ ਕਿ ਟਾਈਮ ਲੰਘ ਜਾਂਦਾ। ਤੁਹਾਨੂੰ ਪਤਾ ਕਿ ਇੱਕੋ ਟਾਈਮ ਸਬਜ਼ੀ ਬਣਦੀ ਆ, ਅਤੇ ਗਰਮੀ ਬਹੁਤ ਜ਼ਿਆਦਾ, ਸਵੇਰੇ ਇੱਕ ਤਾਂ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ, ਸਵੇਰੇ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਕਰਦਾ ਗਾ। ਅਤੇ ਇਸ ਲਈ ਮੈਂ ਮਤਲਬ ਕਿ ਬਸ ਹੁਣ ਸ਼ਾਮ ਦੇ ਟਾਈਮ ਦੋਵਾਂ ਟਾਈਮਾਂ ਦੀ ਸਬਜ਼ੀ ਬਣਾ ਲੈਂਦੀ ਹੁੰਦੀ ਹਾਂ। ਸਵੇਰੇ ਵੀ ਵਧੀਆ ਪੂਰੀ ਆ ਜਾਂਦੀ ਹੈ ਅਤੇ ਸ਼ਾਮ ਨੂੰ ਵਧੀਆ ਸਾਰੇ ਫੈਮਿਲੀ ਖਾ ਲੈਂਦੇ ਹਾਂ। ਇੱਥੇ ਜੀ ਹੁਣ ਬਸ ਆਪਾਂ ਐਵੇਂ ਵੱਟੀਆਂ ਜਿਹੀਆਂ ਵੱਟ ਕੇ ਨਾ ਅਤੇ ਰੱਖ ਲੈਣੀਆਂ ਵਾ। ਅਤੇ ਦੂਸਰੀ ਸਾਈਡ ਨਾ ਮੈਂ ਦੂਜਾ ਰੱਖਿਆ ਹੋਇਆ ਵਾ, ਇੱਕ ਕੜਾਹੀ ਲੈ ਕੇ ਉਹ 'ਚ ਪਾਣੀ ਪਾ ਦਿੱਤਾ, ਥੋੜ੍ਹਾ ਜਿਹਾ ਵਿੱਚ ਲੂਣ ਪਾ ਦਿੱਤਾ ਸੀਗਾ। ਅਤੇ ਫਿਰ ਇਹ ਆਪਾਂ ਸਾਰੇ ਮਤਲਬ ਕਿ ਜਿੰਨਾ ਵੀ ਇਹ ਵੱਟੀਆਂ ਵੱਟੀਆਂ ਹੋਈਆਂ ਵੇਸਣ ਦੀਆਂ, ਇਹ ਆਪਾਂ ਸਾਰੀਆਂ ਉਹਦੇ ਵਿੱਚ ਛੱਡ ਦੇਣੀਆਂ ਵਾ। ਬਸ ਜੀ ਇਹ ਚੰਗੀ ਤਰ੍ਹਾਂ ਹੋ ਗਈਆਂ। ਇੱਧਰ ਰੱਖਿਆ ਹੋਇਆ ਮੈਂ ਪਾਣੀ ਉਬਲਣ ਵਾਸਤੇ। ਇਹਨੂੰ ਰੇਝਾ ਆ ਜਾਵੇ ਨਾ ਜਦੋਂ, ਉਦੋਂ ਵਿੱਚ ਇਹ ਪਾਉਣੀਆਂ, ਉਸ ਤੋਂ ਪਹਿਲਾਂ ਨਹੀਂ ਪਾਉਣੀ, ਕਿਉਂਕਿ ਫਿਰ ਨਾ ਇਹ ਵੇਸਣ ਖੁਰ ਜਾਂਦਾ ਸਾਰਾ ਅਤੇ ਫਿਰ ਵਧੀਆ ਨਹੀਂ ਬਣਨਾ ਗਾ। ਜਦੋਂ ਪਾਣੀ ਐ ਚੰਗੀ ਤਰ੍ਹਾਂ ਰੇਝੇ ਪੈ ਜਾਵੇ, ਜਿਵੇਂ ਆਪਾਂ ਚਾਹ ਰੇਝੇ ਪੈ ਜਾਂਦੀ ਉਵੇਂ, ਅਤੇ ਉਸ ਤੋਂ ਬਾਅਦ ਇਹਨਾਂ ਸਾਰੇ ਵੇਸਣ ਦੀਆਂ ਜੋ ਆਪਾਂ ਬਣਾਏ ਹੋਏ ਆ, ਇਹਨਾਂ ਨੂੰ ਵਿੱਚ ਐਵੇਂ ਛੱਡ ਦੇਣਾ ਵਾ। ਅਤੇ ਇਹਨਾਂ ਨੂੰ ਕਾਫੀ ਟਾਈਮ ਕਿ ਇਹਨਾਂ ਨੂੰ ਨਾ ਰਿੱਝਣ ਦੇਣਾ ਵਾ, ਜਿਵੇਂ ਪੰਜ ਦਸ ਮਿੰਟ ਵਾਸਤੇ। ਇਹ ਇਵੇਂ ਵਿੱਚ ਰਹਿਣਗੇ, ਚੰਗੀ ਤਰ੍ਹਾਂ ਮਤਲਬ ਕਿ ਵੇਸਣ ਇਹ ਫਿਰ ਪੱਕ ਜਾਵੇਗਾ। ਅਤੇ ਲੂਣ ਆਪਾਂ ਪਾਇਆ ਕਿ ਲੂਣ ਇਹ ਹੈ ਕਿ ਵਧੀਆ ਵੇਸਣ ਵਿੱਚ ਪਕਾ ਜੇ ਦੇਵੇਗਾ, ਵਿੱਚੋਂ ਇਹ ਨਾ ਖੁਰਨ ਨਹੀਂ ਦੇਵੇਗਾ ਵੇਸਣ ਨੂੰ। ਅਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਲੂਣ ਪਾ ਦਿੱਤਾ ਸੀ, ਅੱਧਾ ਕੁ ਚਮਚ। ਇੱਧਰ ਵੇਖੋ ਜੀ, ਵਧੀਆ ਐ ਹੁਣ ਹੋਈ ਜਾਂਦਾ। ਆਪਾਂ ਥੋੜ੍ਹਾ ਜਿਹਾ ਇਹਨੂੰ ਹਿਲਾ ਦਿੰਦੇ ਹਾਂ। ਅਤੇ ਐਵੇਂ ਨਾ ਮਤਲਬ ਕਿ ਥੋੜ੍ਹਾ ਜਿਹਾ ਤੋੜ ਕੇ ਚਮਚੇ ਨਾਲ ਵੇਖ ਲੈਣਾ ਕਿ ਵਿੱਚੋਂ ਇਹ ਟੁੱਟਦਾ ਤਾਂ ਨਹੀਂ, ਜ਼ਿਆਦਾ ਨਰਮ ਜਿਹਾ ਤਾਂ ਨਹੀਂ। ਥੋੜ੍ਹਾ ਸਖਤ ਹੋ ਜਾਵੇਗਾ ਨਾ, ਉਸ ਤੋਂ ਬਾਅਦ ਮਤਲਬ ਕਿ ਗੈਸ ਬੰਦ ਕਰਨਾ। ਮੈਂ ਥੋੜ੍ਹਾ ਜਿਹਾ ਗੈਸ ਘੱਟ ਕਰ ਦਿੱਤਾ ਸੀਗਾ। ਅਤੇ ਇੱਧਰ ਦੂਸਰੀ ਸਾਈਡ ਮੈਂ ਲੈ ਲਈ ਆ ਜੀ ਕੜਾਹੀ, ਜਿਹਦੇ ਵਿੱਚ ਆਪਾਂ ਸਬਜ਼ੀ ਬਣਾਉਣੀ ਆ। ਇਹਦੇ 'ਚ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਜੀ ਆਪਾਂ ਤੇਲ, ਇੱਕ ਕੜਛੀ ਮੈਂ ਪਾਇਆ ਸੀਗਾ ਤੇਲ। ਅਤੇ ਇਹਦੇ ਵਿੱਚ ਪਾਉਣ ਵਾਸਤੇ ਮੈਂ ਜੀ ਇੱਧਰ ਕਰ ਲਿਆ ਵਾ ਗੰਢਾ ਟੋਟਾ, ਥੋੜ੍ਹਾ ਜਿਹਾ ਥੋਮ ਏ ਅਤੇ ਨਾਲ ਆਲੂ ਅਤੇ ਨਾਲ ਗੰਢੇ, ਥੋੜ੍ਹੇ ਥੋੜ੍ਹੇ ਜਿਹੇ ਬਸ ਬਣਾਏ ਸੀਗੇ ਮੈਂ।
ਪਹਿਲਾਂ ਆਪਾਂ ਸਭ ਤੋਂ ਥੋਮ ਨੂੰ ਚੰਗੀ ਤਰ੍ਹਾਂ ਵਿੱਚ ਭੁੰਨ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਬਾਕੀ ਪਾਵਾਂਗੇ। ਤੁਹਾਨੂੰ ਪਤਾ ਕਿ ਫਿਰ ਥੋਮ ਥੋੜ੍ਹਾ ਕੱਚਾ ਰਹਿ ਜਾਂਦਾ, ਬੱਚਿਆਂ ਨੂੰ ਨਾ ਫਿਰ ਉਹ ਕਹਿ ਦਿੰਦੇ ਨਹੀਂ ਅੱਜ ਨਾ ਸਬਜ਼ੀ ਨਹੀਂ ਖਾਣੀ, ਸਾਨੂੰ ਸਵਾਦ ਨਹੀਂ। ਬੱਚਿਆਂ ਨੂੰ ਬਹੁਤ ਮਤਲਬ ਕਿ ਪਸੰਦ ਹੁੰਦਾ ਵਾ ਕਿ ਅਸੀਂ ਸਬਜ਼ੀ ਮੈਨੂੰ ਪਸੰਦ ਨਹੀਂ ਆਉਂਦੀ ਜੀ ਥੋਮ ਵਾਲੀ ਸਬਜ਼ੀ। ਮੈਂ ਥੋੜ੍ਹਾ ਵਧੀਆ ਭੁੰਨ ਲਿਆ ਸੀਗਾ ਅਤੇ ਇਹਦੇ ਵਿੱਚ ਪਾ ਦਿੱਤੀ ਆ ਮੈਂ ਆਲੂ ਗੰਢੇ। ਇਹਨਾਂ ਨੂੰ ਥੋੜ੍ਹੀ ਕੁ ਟਾਈਮ ਆਪਾਂ ਵਧੀਆ ਮਤਲਬ ਕਿ ਭੁੰਨ ਲੈਂਦੇ ਹਾਂ। ਇੱਧਰ ਜੀ ਬਸ ਇਹ ਵੇਸਣ ਥੋੜ੍ਹਾ ਕੁ ਟਾਈਮ ਰਹਿ ਗਿਆ ਵਾ ਅਤੇ ਇੱਕ ਵਾਰੀ ਫੇਰ ਆਪਾਂ ਹਿਲਾ ਦਿੰਦੇ, ਪਾਣੀ ਥੋੜ੍ਹਾ ਜਿਹਾ ਸੁੱਕ ਚੱਲਿਆ ਵਾ। ਪਾਣੀ ਬਸ ਕਿ ਜ਼ਿਆਦਾ ਵੀ ਨਹੀਂ ਪੈਂਦੇ ਵਿੱਚ ਪਾਉਣਾ, ਮਤਲਬ ਕਿ ਬਸ ਡੁੱਬ ਜੇ ਜਾਣ ਵਿੱਚ, ਬਸ ਇੰਨਾ ਕੁ ਵਿੱਚ ਆਪਾਂ ਪਾਉਣਾ ਵਾ। ਅਤੇ ਇੱਧਰ ਆਪਣੇ ਆਲੂ ਗੰਢੇ ਹੋ ਗਏ ਸੀਗੇ ਥੋੜ੍ਹੇ ਜਿਹੇ ਅਤੇ ਹੁਣ ਆਪਾਂ ਪਾ ਦਿੰਦੇ ਹਾਂ ਲੂਣ ਮਿਰਚ। ਅਤੇ ਲੂਣ ਮਿਰਚ ਪਾ ਕੇ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਉਸ ਤੋਂ ਬਾਅਦ ਪਾਣੀ ਪਾ ਦਵਾਂਗੇ। ਤਰੀ ਆਪਾਂ ਆਪਦੇ ਹਿਸਾਬ ਨਾਲ ਹੀ ਬਣਾਉਣੀ ਹੈ, ਜਿੰਨੀ ਕੁ ਤੁਹਾਨੂੰ ਚਾਹੀਦੀ ਆ ਤੁਸੀਂ ਉਨਾ ਕੁ ਵਿੱਚ ਪਾਣੀ ਪਾ ਸਕਦੇ ਹੋ। ਇੱਥੇ ਲੱਗੀ ਸੀ ਜੀ ਵਿੱਚ ਪਾਣੀ, ਇੱਕ ਗੜਵੀ ਮੈਂ ਬਸ ਪਾਣੀ ਦੀ ਪਾਈ ਸੀਗੀ ਅਤੇ ਆਪਾਂ ਹੁਣ ਚੰਗੀ ਤਰ੍ਹਾਂ ਵਿੱਚ ਪਾਣੀ ਪਾ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਇਹਨੂੰ ਕੱਜ ਦੇਵਾਂਗੇ। ਥੋੜ੍ਹਾ ਕੁ ਟਾਈਮ ਇਹ ਮਤਲਬ ਕਿ ਤਰੀ ਰਿੱਝ ਲਵੇਗੀ ਅਤੇ ਓਨਾ ਚਿਰ ਆਪਾਂ ਕਰ ਲੈਂਦੇ ਹਾਂ ਜੀ। ਇੱਧਰ ਮੈਂ ਕੱਢ ਲਿਆ ਸੀਗੇ ਪਾਣੀ ਵਿੱਚ ਸਬਜ਼ੀ ਨੂੰ ਬਾਹਰ ਕੱਢ ਲਿਆ ਵਾ ਅਤੇ ਆਪਾਂ ਇਹਨੂੰ ਕੱਢ ਕੇ ਹੁਣ ਅਤੇ ਛਾਨਣੀ ਵਿੱਚ ਪਾ ਦਿੱਤਾ ਸੀ। ਚੰਗੀ ਤਰ੍ਹਾਂ ਨਾ ਨੁੱਚੜ ਜੇ ਜਾਊਗੀ, ਥੋੜ੍ਹਾ ਸੁੱਕ ਜੇ ਜਦੋਂ ਕਿ ਜਾਣਗੇ ਨਾ, ਭਾਫ ਜਿਹੀ ਆ ਜਾਂਦੀ, ਸੁੱਕ ਜਾਣਗੇ। ਉਸ ਤੋਂ ਬਾਅਦ ਇਹਨਾਂ ਨੂੰ ਚੀਰਨਾ ਵਾ। ਅਜੇ ਗਰਮ ਬਹੁਤ ਜ਼ਿਆਦਾ ਸੀਗੇ ਅਤੇ ਮੈਂ ਥੋੜ੍ਹਾ ਪਹਿਲਾਂ ਇਹਨਾਂ ਨੂੰ ਚੀਰਨ ਲੱਗ ਪਈ ਸੀਗੀ। ਤੁਸੀਂ ਮਤਲਬ ਕਿ ਇਹ ਠੰਡਾ ਵੀ ਹੋ ਜਾਵੇ ਥੋੜ੍ਹਾ, ਬਾਅਦ ਵਿੱਚ ਵੀ ਇਹਨਾਂ ਨੂੰ ਨਿੱਕੇ ਨਿੱਕੇ ਟੁਕੜਿਆਂ ਵਿੱਚ ਕੱਟ ਸਕਦੇ ਹੋ, ਗੋਲ ਗੋਲ ਐਵੇਂ ਬਹੁਤ ਸੋਹਣੇ ਪੀਸ ਬਣ ਜਾਂਦੇ ਆ। ਅਤੇ ਐਵੇਂ ਗੋਲ ਗੋਲ ਜੇ ਇਹਨਾਂ ਨੂੰ ਕੱਟ ਲੈਣਾ ਵਾ। ਇਹ ਜੀ ਮੈਨੂੰ ਪਹਿਲਾਂ ਸਬਜ਼ੀ ਨਹੀਂ ਬਣਾਉਣੀ ਹੁੰਦੀ, ਮੇਰੇ ਪੇਕਿਆਂ ਦੇ ਮੇਰੀ ਮੰਮੀ ਆ ਨਾ, ਉਹ ਇਹ ਸਬਜ਼ੀ ਬਣਾਉਂਦੇ ਹੁੰਦੇ ਸੀ। ਉਹ ਨਾ ਬਹੁਤ ਵਧੀਆ ਸਬਜ਼ੀ ਬਣਾਉਂਦੇ ਹੁੰਦੇ ਸੀਗੇ ਅਤੇ ਮੈਂ ਇਸ ਵਾਰੀ ਗਈ ਸੀ ਅਤੇ ਫਿਰ ਮੈਂ ਉਹਨਾਂ ਕੋਲੋਂ ਇਹ ਸਬਜ਼ੀ ਸਿੱਖ ਕੇ ਆਈ ਸੀਗੀ ਅਤੇ ਮੈਂ ਪਹਿਲੀ ਵਾਰੀ ਇੱਥੇ ਬਣਾਈ ਸੀ ਅਤੇ ਫਿਰ ਮੇਰੀ ਦਰਾਣੀ ਨੂੰ ਬਹੁਤ ਇਹ ਸਬਜ਼ੀ ਪਸੰਦ ਆਈ ਸੀਗੀ। ਅਤੇ ਹੁਣ ਮੈਂ ਇੱਥੇ ਬਣਾਉਣ ਲੱਗੀ ਹਾਂ ਦੂਸਰੀ ਵਾਰੀ ਸਬਜ਼ੀ ਅਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਅੱਜ ਇਹ ਸ਼ੇਅਰ ਕਰ ਲੈਂਦੇ ਹਾਂ ਵੀਡੀਓ ਆਪਾਂ। ਅਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇਗੀ। ਇੱਥੇ ਜੇ ਆਪਾਂ ਨਿੱਕੇ ਨਿੱਕੇ ਟੁਕੜਿਆਂ ਵਿੱਚ ਇਹਨੂੰ ਕੱਟ ਲਿਆ ਵਾ। ਇਹਦੇ ਜੀ ਆਪਣੀ ਸਬਜ਼ੀ ਚੰਗੀ ਤਰ੍ਹਾਂ ਰਿੱਝ ਗਈ। ਉਸ ਤੋਂ ਬਾਅਦ ਮੈਂ ਪਾ ਦਿੱਤੀ ਸੀਗੀ ਵਿੱਚ ਹੀ ਇਹਨੂੰ ਅਤੇ ਬਸ ਹੁਣ ਇਹ ਚੰਗੀ ਤਰ੍ਹਾਂ ਰਿੱਝ ਲਵੇਗੀ ਸਬਜ਼ੀ ਅਤੇ ਉਸ ਤੋਂ ਬਾਅਦ ਤੁਹਾਨੂੰ ਵਿਖਾਉਣੀ ਜੀ, ਬਹੁਤ ਵਧੀਆ ਸਬਜ਼ੀ ਬਣ ਜਾਂਦੀ ਹੈ। ਹੁਣ ਬਸ ਐਵੇਂ ਰਿੱਝਦੀ ਹੋਵੇ ਨਾ ਸਬਜ਼ੀ, ਉਸ ਤੋਂ ਬਾਅਦ ਇਹਨੂੰ ਵਿੱਚ ਪਾ ਦੇਣਾ ਵਾ, ਕਿਉਂਕਿ ਫਿਰ ਇਹਦੇ 'ਤੇ ਵੀ ਥੋੜ੍ਹਾ ਲੂਣ ਮਿਰਚ ਹੋਰ ਮਤਲਬ ਕਿ ਚੜ੍ਹ ਜੇ ਜਾਂਦਾ, ਵਿੱਚ ਸਵਾਦ ਹੋ ਜਾਂਦਾ ਵਾ। ਅਤੇ ਪਾਉਣਾ ਉਦੋਂ ਹੀ ਜੀ ਸਬਜ਼ੀ ਨੂੰ ਵਿੱਚ ਮਿਕਸ ਉਦੋਂ ਹੀ ਕਰਨਾ ਵਾ ਜਦੋਂ ਮਤਲਬ ਕਿ ਥੋੜ੍ਹੀ ਜਿਹੀ ਸਬਜ਼ੀ ਉਹ ਰੇਝੇ ਪੈ ਜਾਵੇ ਵਧੀਆ, ਅਤੇ ਉਸ ਤੋਂ ਬਾਅਦ ਮਤਲਬ ਕਿ ਵਿੱਚ ਪਾਉਣੀ ਆ।
ਇੱਧਰ ਆ ਜਾ ਨਾਜ। ਨਾਜ।
ਕਿਉਂਕਿ ਜੇ ਪਹਿਲਾਂ ਪਾਵਾਂਗੇ ਫਿਰ ਮਤਲਬ ਕਿ ਉਹ ਨਾ ਵਿੱਚੋਂ ਖੁਰ ਜਿਹੀ ਜਾਂਦੀ ਹੈ ਸਬਜ਼ੀ, ਅਤੇ ਐਵੇਂ ਵਿੱਚ ਬਾਅਦ ਵਿੱਚ ਥੋੜ੍ਹਾ ਪਾਵਾਂਗੇ ਨਾ, ਸਬਜ਼ੀ ਬਹੁਤ ਵਧੀਆ ਬਣਦੀ। ਇੱਥੇ ਮੇਰੀ ਪੂਰੀ ਸਬਜ਼ੀ ਹੋ ਗਈ ਸੀਗੀ ਤਿਆਰ, ਸਾਰਿਆਂ ਨੇ ਖਾ ਲਈ ਸੀ ਜੀ ਰੋਟੀ। ਅਤੇ ਇੱਧਰ ਹੋ ਗਿਆ ਸੀ ਸ਼ਾਮ ਦਾ ਟਾਈਮ, ਬੱਚੇ ਕਰਨ ਲੱਗੇ ਹੋਏ ਆ ਮਸਤੀ, ਦੋਵੇਂ ਭੈਣਾਂ ਮੀਂਹ ਦੇ ਵਿੱਚ ਭਿੱਜਦੀਆਂ ਪਈਆਂ ਸੀਗੀਆਂ। ਹਾਂਜੀ, ਇਹ ਸੀ ਅੱਜ ਦੀ ਆਪਣੀ ਵੇਸਣ ਦੀ ਸਬਜ਼ੀ ਨਵੇਂ ਤਰੀਕੇ ਨਾਲ।
ਤੇਰੇ ਸਿਰ ਪੈ ਜਾ ਇਧਰ ਮੈਂ ਲੱਪੜ ਮਾਰ ਜਾਣ ਕੇ।
ਅਤੇ ਮੈਂ।